ਮੇਰਾ ਇਹ ਕਮਰਾ ਬਰਦਾਸ਼ਤ ਨਾ ਦੇ ਪਿਆ ਤੇ ਬੱਚਾ ਇੱਕ ਥੱਲੇ ਉਹਨੂੰ ਸੱਟ ਲੱਗੀ ਹੈ ਤੇ ਬਾਕੀ ਸਮਾਨ ਦਾ ਮਟੀਰੀਅਲ ਬਹੁਤ ਮੇਰਾ ਟੁੱਟਾ ਹੈ ਤੇ ਨੁਕਸਾਨ ਮੇਰਾ ਹੋ ਗਿਆ ਮੇਰਾ ਕੋਈ ਕਿੱਡੀ ਕਿਛਤ ਕਮਜ਼ੋਰ ਸਾਥ ਤੇ ਦੇਰੀ ਬਾਕੀ ਬਚੀ ਹੋਈ ਡਿਗੜੀ ਤਹਿ ਲਾਈ ਦੀਆਂ ਮੈਂ ਬਾਕੀ ਲੈਂਟਰ ਤੇ ਜੰਗਾਲ ਲਗਾ ਖਦਾ ਜਾਣਾ ਸੀਰੀਸ ਵਿੱਚ ਥੱਲੇ ਡਿੱਗ ਜਾਂਦੇ ਕਿ ਕਿੰਨੇ ਜੀਓ ਖਰਚ ਰਹਿੰਦੇ ਜੀ ਅਹੀ ਜੀ ਜਾਂਦੀ ਹੈ ਦੋ ਬੱਚੇ ਵੀ ਆਏ ਸਾਜੀ ਜੇ ਇੱਕ ਕਾਕਾ ਕਮੈਂ ਇੱਕ ਮੇਰੀ ਗੁੱਡੀਆਂ ਕਮਰੇ ਕਰਨੇ ਚਾਹਦੇ ਆ ਸਾਰੀ ਥੇਰੇ ਤੇ ਸਾਰੀ ਤੇਰੇ ਸਮਦੇ ਇੱਥੇ ਜਿੱਤੇ ਲੱਗ ਗਏ ਰਸੋਈ ਸਾਡੀ ਆਈ ਨਹੀਂ ਕਮਰੇ ਜੇ ਇਹ ਸਹੀ ਨਹੀਂ ਪਾਈ ਜੀ ਕਮਰੇ ਜੇ ਇੱਥੇ ਰੋਟੀ ਪਾਣੀ ਪਕਾਣੇ ਆਹੀ ਖਾਣੇ ਆ ਇੱਥੇ ਸੰਗ ਸਾਡੀ ਰਸਰ ਸਹੀ ਨਹੀਂ ਆਈ ਕਿੰਨਾ ਕਿ ਰਿਸਕ ਹੁੰਦਾ ਰਿਸਕ ਪਾਈ ਜੀ ਇੱਥੇ ਦਿਨ ਜਿੱਦਾਂ ਡਿੱਗਾ ਜੀ ਤੇ ਦਿਨ ਦਿਨ ਦੋ ਤਿੰਨ ਦਿਨ ਨਹੀਂ ਜਾਂਦਾ ਡਿੱਗੇ ਬਸਾ ਨਾ ਇੱਥੇ ਦੇਰ ਰਾਤ ਰੋਕੇ ਨਾ ਘੜ ਲੈਂਦੇ ਨੇ ਦੇਰ ਰਾਤ ਵੀ ਨਹੀਂ ਤੇ ਬਾਹਰ ਬੈਠੇ ਨੇ ਆ ਦਿਨ ਚੰਡਾ ਤੇ ਫਿਰ ਤਰਕ ਨਾ ਆ ਜੀ ਇੱਧਰ ਹੀ ਕੰਮ ਮੇਰਾ ਰਸਤਾ ਗਵਾਜੀ ਦਾ ਰਸਤਾ ਬਣਾ ਮੇਰੇ ਤੇ ਸਾਤ ਅੱਠ ਮਹੀਨੇ ਰਸਤਾ ਗਵਾਜੀ ਦਾ ਮੈਨੂੰ ਟੀਵੀ ਦੋ ਵਾਰੀ ਹੋ ਗਈ ਹੈ ਮੈਂ ਤੇ ਤੁੰਨ ਫਿਰ ਜਗ੍ਹਾ ਵੀ ਨਹੀਂ ਹੈਗਾ ਫਾਤੂ ਜੇ ਰੋਟੇ ਕੋਈ ਜਾਰਾ ਜਾਰਾ ਪਾਈਏ ਇਹੇ ਕਮਰਾ ਜੇ ਨਾ ਹੀ ਇਹਨੂੰ ਤੇ ਕੋਈ ਜਾਂਚ ਕਰਨੀ ਦਾ ਕਮਰਾ ਨਹੀਂ ਕੋਈ ਦੇਣ ਟੇ ਕੋ ਲੈਣ ਨਾ ਤੇ ਨਹੀਂ ਹੱਡੀ ਕਿਤੇ ਕੋਈ ਸੰਦੇ ਨਹੀਂ ਅਈ ਤੇ ਮਾਰੇ ਦਿਾਸ ਰਹੀਆਂ ਤੇ ਦੇ ਪਾਸੇ ਜੇ ਦਿਨ ਪੜੇ ਗਿਆ ਚਾਰ ਤੇ ਠੀਕ ਹੈ ਅਈ ਉਹਦੇ ਅਸਰੇ ਹੱਡੀ ਪਾਜੀ ਕੋਈ ਹਲਫ ਨਹੀਂ ਹੈਗੀ ਚਾਰ ਪੰਜ ਦਿਨ ਗਿਆ ਕਮਰਾ ਡੀਆ ਬਰਸਾਤ ਨਾਲ ਸਾਡੇ ਸੋਈ ਨਹੀਂ ਕੋਈ ਬਾਥਰੂਮ ਨਹੀਂ ਬੰਦਾ ਮੇਰਾ ਕਮਾਈ ਕਰਨ ਉਹ ਜਿਹੜਾ ਉਹ ਬੈਠੇ ਨੌ ਮਹੀਨੇ ਹੋਗਾ ਤੇ ਮਤਲਬ ਕੋਈ ਜਗਾਰ ਹੈ ਨਹੀਂ ਉਹ ਬੱਚਾ ਛੋਟਾ 18 ਸਾਲ ਦਾ ਉਹ ਵੀ ਕੋਈ ਕੰਮ ਕਰਨੀ ਕਰਦਾ ਬੇਟੀ ਮੇਰੀ ਜਵਾਨ ਵਿਆਹੀ ਵਿਆਣ ਵਾਲੀ ਹੈ ਪਰ ਹਲੇ ਉਹ ਵੀ ਮਤਲਬ ਘਰੇ ਬੈਠੀ ਕਿੰਨਾ ਕਿਸ਼ਤੀ ਹੋ ਜਾਂਦਾ ਇਸ ਰਿਸਕ ਬਹੁਤ ਜ਼ਿਆਦਾ ਜਾਨੂੰ ਸਾਨੂੰ ਨਾਕ ਤੇ ਰੋਟੀ ਪਕਾਉਣ ਦਾ ਹੁਕਮੰਦ ਆਇਆ ਨੇ ਕਿ ਤੂੰ ਨੂੰ ਉੱਤੇ ਡਿੱਗ ਪਏ ਕਹਿੰਦੇ ਹੁਣ ਨਾ ਡਿੱਗ ਪਏ ਜਦੋਂ ਕੋਈ ਬਰਸਾਤ ਆਉਂਦੀ ਤੇ ਕੀ ਕਰਦੇ ਆਹੀ ਇਦਾਂ ਹੀ ਫਿਰ ਇੱਕ ਕਦੀ ਅੰਦਰ ਕਦੀ ਬਾਹਰ ਇਦਾਂ ਹੀ ਕਰਦੇ ਰਹਿੰਦੇ ਅਸਵੇ ਦੀ ਰੋਟੀ ਨਾਲੇ ਬਣਾਈ ਸਰੇ ਮੀ ਆ ਗਿਆ ਰੋਟੀ ਨਹੀਂ ਬਣਾਈ ਆਈ ਤਦੋਂ ਕੋਈ ਕੱਚੇ ਕੋਠਿਆਂ ਦੀ ਗਰਾਂਟ ਨਹੀਂ ਮਿਲੀ ਨਹੀਂ ਜੀ ਆਨਲਾਈਨ ਵੀ ਤੁਹਾਡਾ ਮਤਲਬ ਨਹੀਂ ਮਨਜ਼ੂਰ ਹੋ ਸਕਦੀ ਤੁਹਾਡੀ ਕਹਿੰਦੇ ਲਿਖੇ ਜਦੋਂ ਕੋਈ ਜਗਮੀ ਵੀ ਰਕਟਾ ਚ ਉਹ ਮੁੰਡੇ ਦੇ ਗੁੱਜੀ ਛੱਟ ਲੱਗੀ ਸੀ 18 ਸਾਲ ਦਾ ਜਿਹੜਾ ਮੇਰਾ ਜੀ ਕਮਰਾ ਬਰਦਾਸ਼ਤ ਨਾਲ ਡੇ ਪਿਆ ਤੇ ਬੱਚਾ ਇੱਥੇ ਥੱਲੇ ਉਹਨੂੰ ਛੱਟ ਲੱਗੀ ਹੈ ਤੇ ਬਾਕੀ ਸਮਾਨ ਦਾ ਮਟੀਰੀਅਲ ਬਹੁਤ ਮੇਰਾ ਟੁੱਟਾ ਹੈ ਤੇ ਨੁਕਸਾਨ ਮੇਰਾ ਹੋ ਗਿਆ ਮੇਰਾ ਕੋਈ ਕਿੱਦੀ ਕਿ ਛੱਤ ਕਮਜ਼ੋਰ ਆ ਸੱਤ ਦਿਨ ਦੇ ਬਾਕੀ ਬਚੀ ਹੋਈ ਡਿਗਣੀ ਤਰੇਲਾ ਹੀ ਦੀਆਂ ਮੈਂ ਬਾਕੀ ਲੈਂਟਰ ਤੇ ਜੰਗਾਲ ਲਗਾ ਖਦਾ ਜਾਣਾ ਸੀਰੀਸ ਮੇਂ ਫਲੈਟ ਵੀ ਆਣੇ ਕਿ ਕਿੰਨੇ ਜੀਓ ਘਰ ਚ ਰਹਿੰਦੇ ਜੀ ਆਹੀ ਜਾਂਦੀਆਂ ਦੋ ਬੱਚੇ ਵੀ ਆਏ ਸਰ ਜੀ ਜੇ ਇੱਕ ਕਾਕਾ ਕਮਰੇ ਇੱਕ ਮੇਰੀ ਗੁਡੀਆਂ ਕਮਰੇ ਕਰਦੇ ਚਾਹਤੇ ਆਏ ਸਾਰੀ ਠੀਕ ਸਾਰੀ ਕਿਤੇ ਸੌਂਦੇ ਇੱਥੇ ਹੀ ਟੱਡ ਗਏ ਆਈ ਹੋਈ ਤੇ ਕੋਈ ਸੋਈ ਕਿਤਨਾ ਚਾਹੁੰਦਾ ਸੋਈ ਸਾਡੀ ਆਈ ਨੀ ਕਮਰੇ ਜੀ ਇਹ ਕੋਈ ਚੋਕੋ ਨਹੀਂ ਹੈ। ਇਸੋ ਹੀ ਨਹੀਂ ਪਾਈ ਡੀ ਕਮਰੇ ਇਹ। ਇੱਥੇ ਰੋਟੀ ਪੈ ਬਗਾਨਿਆ ਹੀ ਖਾਣੇ ਆ ਇੱਥੇ ਸੌਂਦੇ। ਕੱਲੀ ਰਸ ਰਸ ਨਹੀਂ ਆ। ਕਿੰਨਾ ਕਰਿਸਕ ਹੁੰਦਾ ਰਸ। ਇਹ ਸਿਪਾਈ ਇਹ ਇਤਨੇ ਦਿਨ ਜਿੰਨ ਦਿਨ ਲੱਗਾ ਇਤਨੇ ਦਿਨ ਦਿਨ ਦੋ ਦਿਨ ਲੱਗੇ ਬਸ ਆ। ਇਹ ਦੇਰ ਰੋਗ ਨੂੰ ਘਾਣਨੇ ਨੇ। ਦਿਨੇ ਦੇਰ ਦੇ ਬੈਠੇ ਬਾਹਰ ਬੈ ਰਨੇ ਆ। ਦਿਨ ਚੜਦਾ ਤੇ ਫਿਰ ਤੁਰਕਨ ਆ। ਕੰਮ ਮੇਰੇ ਰਸ਼ਕਾ ਗਵਾਜ ਦਾ ਰਸ਼ਕਾ ਬੋਣਾ ਮੇਰੇ ਤੇ 7-8 ਮਹੀਨੇ ਰਸ਼ਕਾ ਗਵਾਏਗਾ। ਮੈਨੂੰ ਟੀਵੀ ਦੋ ਵਾਰੀ ਹੋਈ ਹੈ ਮੈਂ ਤੇ ਤੁੰਨ ਫਿਰ ਜਗ ਬਨੇਗਾ। ਸਾਥੂ ਜੇ ਵੀ ਕੋਈ ਜਿਆਦਾ ਜਿਆਰਾ ਹੈ ਭਾਈ ਇਹੇ ਕਮਰਾ ਜੇ ਨਾ ਹੀ ਇਹਨੂੰ ਤੇ ਕੋਈ ਜੰਗ ਘਰ ਨਹੀਂ ਦਾ ਕਮਰਾ ਨਹੀਂ ਕੋਈ ਦੇਖਣ ਦਾ ਕੋ ਲੈਣ ਨਾ ਤੇ ਹੱਡੀ ਕਿਤੇ ਕੋਈ ਸੁਣ ਨਹੀਂ ਅਲੀ ਇਹ ਤੇ ਮਾਰੇ ਦਿਾਸ ਰਹੀਆਂ ਤੇ ਤੇ ਪਾਸੇ ਜਿੰਦੇ ਨੂੰ ਪੜੇ ਗਿਆ ਚਾਰ ਤੇ ਠੀਕ ਹੈ ਅਈ ਉਹਦੇ ਅਸਰੇ ਹੱਡੀ ਪਾਜੀ ਕੋਈ ਹਲਕ ਨਹੀਂ ਹੈਗੀ ਚਾਰ ਪੰਜ ਦਿਨ ਗਿਆ ਕਮਰਾ ਡੀਆ ਬਰਸਾਤ ਨਾਲ ਸਾਡੇ ਸੋਈ ਨਹੀਂ ਕੋਈ ਬਾਥਰੂਮ ਨਹੀਂ ਬੰਦਾ ਮੇਰਾ ਕਮਾਈ ਕਰਨ ਉਹ ਜਿਹੜਾ ਉਹ ਬੈਠੇ ਨਾ 8 9 ਮਹੀਨੇ ਹੋਗਾ ਤੇ ਮਤਲਬ ਕੋਈ ਜੁਗਾਰ ਹੈ ਨਹੀਂ ਉਹ ਬੱਚਾ ਛੋਟਾ 18 ਸਾਲ ਦਾ ਉਹ ਵੀ ਕੋਈ ਕੰਮ ਕਰਨੀ ਕਰਦਾ ਬੇਟੀ ਮੇਰੀ ਜਵਾਨ ਵੀ ਆਈ ਵਿਆਹਣ ਵਾਲੀ ਹੈ ਪਰ ਹਲੇ ਉਹ ਵੀ ਮਤਲਬ ਘਰੇ ਬੈਠੀ ਕਿੰਨਾ ਕ੍ਰਿਸਪੀ ਹੋ ਜਾਂਦਾ ਇਥੇ ਰਹਿਣਾ ਰਿਸਕ ਬਹੁਤ ਜ਼ਿਆਦਾ ਜਾਨ ਨੂੰ ਹਾਨੂੰ ਤਾਂ ਨਾਕ ਤੇ ਰੋਟੀ ਪਕਾਉਣ ਦਾ ਹੁਕਮੰਦਾ ਹੀ ਆਨੇ ਕਿ ਤੂੰ ਹੁਣ ਉਹਨੂੰ ਉੱਤੇ ਡਿੱਗ ਪਏ ਕਹਿੰਦਾ ਹੁਣ ਉਹਨੂੰ ਡਿੱਗ ਪਏ ਜਦੋਂ ਫਿਰ ਸਰਕਾਰਾਂ ਤਾਂ ਜਿੱਥੇ ਕੀ ਕਰਦੇ ਆਹੀ ਇਦਾਂ ਹੀ ਫਿਰ ਇੱਕ ਕਦੀ ਅੰਦਰ ਕਦੀ ਬਾਹਰ ਇਦਾਂ ਹੀ ਕਰਦੇ ਰਹਿੰਦੇ ਐਸੇ ਰੋਟੀ ਨਾਲੇ ਬਣਾਈ ਸਰੇ ਮੀ ਆ ਗਿਆ ਰੋਟੀ ਨਹੀਂ ਬਣਾਈ ਆਈ ਤਦੋਂ ਕੋਈ ਕੱਚੇ ਕੋਠਿਆਂ ਦੀ ਗਰਾਂਟ ਨਹੀਂ ਮਿਲੀ ਨਹੀਂ ਜੀ ਉਹਨਾਂ ਦੇ ਵੀ ਤੁਹਾਡੇ ਮਤਲਬ ਨਹੀਂ ਮਨਜ਼ੂਰ ਹੋ ਸਕਦੀ ਤੁਹਾਡੇ ਕਹਿੰਦੇ ਲਿਖੇ ਜਦੋਂ ਤੂੰ ਉਹ ਜਟਨੀ ਹੋਇਆ ਕੱਢ ਗਿਆ ਉਹ ਮੁੰਡੇ ਦੇ ਗੁੱਜੀ ਸੱਟ ਲੱਗੀ 18 ਸਾਲ ਦਾ ਜਿਹੜਾ